ਆਪਣੇ ਚੈਨਲ ਤੇ। ਸੋ ਅੱਜ ਅਸੀਂ ਗੱਲ ਕਰ ਰਹੇ ਹਾਂ E T T ਉਨਾਹਠ ਚੁਰਾਨਵੇਂ ਭਰਤੀ ਅਤੇ ਤੇਈ ਚੌਂਹਠ ਭਰਤੀ ਦੇ ਸੰਬੰਧ ਵਿੱਚ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਉਨਾਹਠ ਚੁਰਾਨਵੇਂ ਭਰਤੀ ਦੇ ਸੰਬੰਧ ਵਿੱਚ। ਸੋ ਦੇਖੋ, ਜੋ ਕੋਰਟ ਦੇ ਆਰਡਰ ਆਏ ਨਾ, ਉਸ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਜੋ ਸਤਾਈ ਸੌ ਸਤਾਸੀ ਓਪਨ ਦੀਆਂ ਪੋਸਟਾਂ ਬਣਦੀਆਂ ਨਾ, ਉਸ ਹਿਸਾਬ ਨਾਲ ਜੇਕਰ ਲਿਸਟ ਆਂਦੀ ਹੈ ਤਾਂ ਕਾਫੀ ਕੈਂਡੀਡੇਟਸ ਜੋ ਲੱਗ ਸਕਦੇ ਨੇ, ਕਿਉਂਕਿ ਇੱਕ ਸੌ ਚੌਵੀ ਨੰਬਰ ਤੱਕ ਜੋ ਸਕਰੂਟਨੀ ਹੋ ਚੁੱਕੀ ਹੈ। ਸੋ ਇਸ ਤੋਂ ਥੱਲੇ ਵੀ ਓਪਨ ਦੀ ਮੈਰਿਟ ਆਏਗੀ, ਜੇਕਰ ਓਪਨ ਦੀ ਲਿਸਟ ਜੋ ਸਤਾਈ ਸੌ ਸਤਾਸੀ ਦੇ ਹਿਸਾਬ ਨਾਲ ਆਉਂਦੀ ਹੈ। ਉਸ ਤੋਂ ਬਾਅਦ ਗੱਲ ਕਰੀਏ, ਜੇਕਰ ਗਿਆਰਾਂ ਸੌ ਸੱਤਰ ਦੇ ਹਿਸਾਬ ਨਾਲ ਲਿਸਟ ਆਉਂਦੀ ਹੈ ਤਾਂ ਫਿਰ ਜੋ ਡਬਲਿੰਗ ਕਰਕੇ ਬਾਹਰ ਹੋਏ ਨਾ ਕੈਂਡੀਡੇਟਸ, ਸੋ ਉਹਨਾਂ ਦਾ ਨੰਬਰ ਆ ਸਕਦਾ ਉਸ ਵਿੱਚ, ਕਿਉਂਕਿ ਪਹਿਲਾਂ ਜੋ ਵੀ ਲਿਸਟ ਆਉਣਗੀਆਂ ਹੁਣ ਡਬਲਿੰਗ ਕਲੀਅਰ ਕਰਕੇ ਹੀ ਆਉਣਗੀਆਂ। ਸੋ ਬੈਕਲੌਗ ਦੀ ਗੱਲ ਕਰਦੇ ਹਾਂ, ਬੈਕਲੌਗ ਦਾ ਪ੍ਰੋਟੈਸਟ ਵੀ ਇਸੇ ਹਿਸਾਬ ਨਾਲ ਕਿ ਪੂਰੀ ਸਤਾਈ ਸੌ ਸਤਾਸੀ ਯਾਨੀ ਉਨਾਹਠ ਚੁਰਾਨਵੇਂ ਭਰਤੀ ਦੇ ਹਿਸਾਬ ਨਾਲ ਹੀ ਲਿਸਟਾਂ ਜਾਰੀਆਂ ਕੀਤੀਆਂ ਜਾਣ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਜੋ ਕੋਰਟ ਦੇ ਆਰਡਰ ਨੇ ਉਹ ਇਸ ਹਿਸਾਬ ਨਾਲ ਕਿਹਾ ਗਿਆ ਕਿ ਪੂਰੀ ਓਪਨ ਪਹਿਲਾਂ ਫਿਲ ਕੀਤੀ ਜਾਏ, ਯਾਨੀ ਸਤਾਈ ਸੌ ਸਤਾਸੀ ਪੋਸਟਾਂ ਜੋ ਬਣਦੀਆਂ ਨਾ, ਸਾਰੀ ਹੀ ਭਰਤੀ ਉਨਾਹਠ ਚੁਰਾਨਵੇਂ ਦੇ ਹਿਸਾਬ ਨਾਲ ਉਹਨਾਂ ਨੂੰ ਫਿਲ ਕੀਤਾ ਜਾ ਸਕੇ। ਸੋ ਜੇਕਰ ਇਦਾਂ ਹੁੰਦਾ ਤਾਂ ਕਾਫੀ ਕੈਂਡੀਡੇਟਸ ਜੋ ਰੋਜ਼ਗਾਰ ਤੇ ਲੱਗਣਗੇ, ਯਾਨੀ ਪੂਰੀ ਉਨਾਹਠ ਚੁਰਾਨਵੇਂ ਭਰਤੀ ਹੀ ਕੰਪਲੀਟ ਹੋਣ ਦੀ ਰਾਹ ਤੇ ਤੁਰ ਜਾਏਗੀ, ਕਿਉਂਕਿ ਕੈਟਾਗਰੀ ਦੀ ਮੈਰਿਟ ਬਹੁਤ ਡਾਊਨ ਆਉਣ ਦੇ ਚਾਂਸ ਨੇ। ਜਿਨ੍ਹਾਂ ਦੀ ਸਕਰੂਟਨੀ ਹੋ ਚੁੱਕੀ ਹੈ ਉਹ ਤਾਂ ਸੇਫ ਹੀ ਹੈ, ਉਸ ਤੋਂ ਬਾਅਦ ਸਕਰੂਟਨੀ ਹੋਣ ਦੇ ਵੀ ਪੂਰੇ ਪੂਰੇ ਚਾਂਸ ਨੇ, ਜੇਕਰ ਸਤਾਈ ਸੌ ਸਤਾਸੀ ਦੀ ਓਪਨ ਦੀ ਪਹਿਲਾਂ ਸੀਟਾਂ ਭਰੀਆਂ ਜਾਂਦੀਆਂ ਡਿਪਾਰਟਮੈਂਟ ਤੇ। ਸੋ ਇਹ ਡਿਪਾਰਟਮੈਂਟ ਤੇ ਡਿਪੈਂਡ ਹੈ ਕਿ ਡਿਪਾਰਟਮੈਂਟ ਕਿੰਨੀਆਂ ਲਿਸਟਾਂ ਜੋ ਕਿਸ ਹਿਸਾਬ ਨਾਲ ਓਪਨ ਦੀ ਸੀਟਾਂ ਫਿਲ ਕਰਦਾ। ਸੋ ਜੇਕਰ ਪੂਰੀ ਹੀ ਪੋਸਟਾਂ ਫਿਲ ਕਰਦਾ ਡਿਪਾਰਟਮੈਂਟ ਤਾਂ ਕਾਫੀ ਕੈਂਡੀਡੇਟਸ ਨੂੰ ਜੋ ਬੈਨੀਫਿਟ ਹੋਣ ਜਾ ਰਿਹਾ, ਕਿਉਂਕਿ ਦੇਖੋ, ਜੇਕਰ ਉਨਾਹਠ ਚੁਰਾਨਵੇਂ ਹਿਸਾਬ ਨਾਲ ਦੇਖੀਏ ਤਾਂ ਸਾਰੇ ਹੀ ਕੈਂਡੀਡੇਟ ਜੋ ਉਨਾਹਠ ਚੁਰਾਨਵੇਂ ਜੋ ਐਲੀਜੀਬਲ ਨਾ, ਉਹਨਾਂ ਨੂੰ ਸਾਰਿਆਂ ਨੂੰ ਹੀ ਰੋਜ਼ਗਾਰ ਮਿਲਣਾ ਚਾਹੀਦਾ, ਕਿਉਂਕਿ ਇਸ ਲਈ ਡਿਪਾਰਟਮੈਂਟ ਨੂੰ ਵੀ ਚਾਹੀਦਾ ਕਿ ਸਤਾਈ ਸੌ ਸਤਾਸੀ ਦੀ ਹੀ ਲਿਸਟ ਜਾਰੀ ਕਰੇ, ਕਿਉਂਕਿ ਉਹਨਾਂ ਨੇ ਕਿਹਾ ਕਿ ਰੂਲ ਦੇ ਅਕੋਰਡਿੰਗ ਹੀ ਜੋ ਭਰਤੀ ਕੀਤੀ ਜਾਏ। ਸੋ ਰੂਲ ਦੇ ਅਕੋਰਡਿੰਗ ਤਾਂ ਭਰਤੀ ਪਹਿਲਾਂ ਓਪਨ ਦੀਆਂ ਸੀਟਾਂ ਜੋ ਭਰੀਆਂ ਜਾਣਗੀਆਂ ਸਤਾਈ ਸੌ ਸਤਾਸੀ, ਫਿਰ ਅੱਗੇ then category ਦੀ ਸੀਟਾਂ ਭਰੀਆਂ ਜਾਣਗੀਆਂ। ਸੋ ਜੇਕਰ ਇਦਾਂ ਹੁੰਦਾ ਤਾਂ ਮੈਰਿਟ ਕਾਫੀ ਡਾਊਨ ਜਾਣ ਦੇ ਚਾਂਸ ਨੇ, ਕਿਉਂਕਿ ਉਨਾਹਠ ਚੁਰਾਨਵੇਂ ਪੋਸਟ ਬਹੁਤ ਜ਼ਿਆਦਾ ਹੁੰਦੀ ਹੈ, ਸੋ ਓਪਨ ਦੀ ਪੋਸਟ ਵੀ ਬਹੁਤ ਜ਼ਿਆਦਾ ਨਾ, ਸੋ ਓਪਨ ਦੀ ਮੈਰਿਟ ਵੀ ਨੀਚੇ ਆਏਗੀ। ਇੱਕ ਸੌ ਚੌਵੀ ਤੱਕ ਜੋ ਸਕਰੂਟਨੀ ਹੋ ਚੁੱਕੀ ਹੈ, ਉਸ ਤੋਂ ਨੀਚੇ ਤੁਹਾਨੂੰ ਮੈਰਿਟ ਦੇਖਣ ਨੂੰ ਮਿਲ ਸਕਦੀ ਹੈ, ਜੇਕਰ ਪੂਰੀ ਲਿਸਟ ਆਉਂਦੀ ਹੈ ਸਤਾਈ ਸੌ ਸਤਾਸੀ ਦੀ। ਦਾ ਡਿਪੈਂਡ ਕਰੇਗਾ ਡਿਪਾਰਟਮੈਂਟ ਕਿ ਡਿਪਾਰਟਮੈਂਟ ਹੁਣ ਕਿੱਦਾਂ ਜੋ ਲਿਸਟ ਜਾਰੀ ਕਰਦਾ। ਇਸ ਸੰਬੰਧ ਵਿੱਚ ਜੋ ਪ੍ਰੋਟੈਸਟ ਵੀ ਰੱਖਿਆ ਗਿਆ ਬੈਕਲੌਗ ਵੱਲੋਂ, ਉਸ ਦੀ ਵੀ ਕੋਈ ਅਪਡੇਟ ਆਉਂਦੀ ਹੈ ਤਾਂ ਤੁਹਾਨੂੰ ਉਸ ਦੀ ਵੀ ਜਾਣਕਾਰੀ ਦੇ ਦਿੱਤੀ ਜਾਏਗੀ। ਸੋ ਅੱਗੇ ਗੱਲ ਕਰਦੇ ਹਾਂ ਅਸੀਂ ਤੇਈ ਚੌਂਹਠ ਭਰਤੀ ਦੇ ਸੰਬੰਧ ਵਿੱਚ। ਸੋ ਤੇਈ ਚੌਂਹਠ ਭਰਤੀ ਦੀ ਜੋ ਸੈਕਿੰਡ ਲਿਸਟ ਆ, ਉਸ ਦੀ ਮੈਰਿਟ ਵੀ ਕਾਫੀ ਡਾਊਨ ਜਾਣ ਵਾਲੀ ਹੈ। ਜਿਨ੍ਹਾਂ ਦੀ ਸਕਰੂਟਨੀ ਹੋ ਚੁੱਕੀ ਹੈ, ਆਲਮੋਸਟ ਉਹ ਸੈਕਿੰਡ ਲਿਸਟ ਵਿੱਚ ਹੀ ਸੇਫ, ਸੈਕਿੰਡ ਲਿਸਟ ਵਿੱਚ ਹੀ ਉਹਨਾਂ ਦਾ ਨੰਬਰ ਆਉਣ ਦੇ ਪੂਰੇ ਪੂਰੇ ਚਾਂਸ ਆ, ਕਿਉਂਕਿ ਦੇਖੋ, ਹਜੇ ਨਾਟ ਜੁਆਇਨਿੰਗ ਡਾਟਾ ਜੋ ਦੱਸਿਆ ਜਾ ਰਿਹਾ ਕਿ ਛੱਬੀ ਅਪ੍ਰੈਲ ਤੱਕ ਸਾਰਾ ਹੀ ਡਾਟਾ ਜੋ ਕੰਪਲੀਟ ਕੀਤਾ ਜਾ ਸਕਦਾ ਡਿਪਾਰਟਮੈਂਟ ਵੱਲੋਂ, ਤਾਂ ਉਸ ਤੋਂ ਬਾਅਦ ਤੁਹਾਨੂੰ ਜੋ ਹੈ ਨੈਕਸਟ ਲਿਸਟਾਂ ਜੋ ਦੇਖਣ ਨੂੰ ਮਿਲ ਸਕਦੀਆਂ। ਜੇਕਰ ਸੈਕਿੰਡ ਲਿਸਟ ਆਉਂਦੀ ਆ, ਉਸ ਵਿੱਚ ਵੀ ਕਈ ਕੈਂਡੀਡੇਟ ਜੋ ਐਬਸੈਂਟ ਰਹਿਣਗੇ, ਜੋ ਜੁਆਇਨਿੰਗ ਨਹੀਂ ਲੈਣਗੇ, ਜੋ ਛਿਆਹਠ ਪੈਂਤੀ ਤੇ ਜਾ ਚੁੱਕੇ ਜਾਂ ਕੋਈ ਅਦਰ ਜੋਬ 'ਚ ਜਾ ਚੁੱਕੇ ਨੇ। ਉਸ ਤੋਂ ਬਾਅਦ ਫਿਰ ਜੋ ਨਾਟ ਜੁਆਇਨਿੰਗ ਡਾਟਾ ਆਏਗਾ, ਉਸ ਤੋਂ ਬਾਅਦ ਤੁਹਾਨੂੰ ਥਰਡ ਲਿਸਟਾਂ ਵੀ ਦੇਖਣ ਨੂੰ ਮਿਲਣਗੀਆਂ। ਇੱਦਾਂ ਹੀ ਉਸ ਤੋਂ ਬਾਅਦ ਤੁਹਾਨੂੰ ਜੇਕਰ ਸੀਟਾਂ ਬਚਦੀਆਂ ਨੇ ਉਸ ਤੋਂ ਬਾਅਦ, ਤਾਂ ਤੁਹਾਨੂੰ ਨਿਊ ਸਕਰੂਟਨੀ ਹੁੰਦੀ ਵੀ ਦਿਖਾਈ ਦੇਗੀ। ਸੋ ਜੋ ਸੈਕਿੰਡ ਲਿਸਟ ਦੀ ਮੇਨ ਗੱਲ ਆ, ਉਹ ਛੱਬੀ ਤਰੀਕ ਤੋਂ ਬਾਅਦ ਜੋ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ, ਤਾਂ ਆਉਣੀ ਵੀ ਚਾਹੀਦੀ ਹੈ ਉਸ ਟਾਈਮ ਤੇ, ਕਿਉਂਕਿ ਉਹ ਟਾਈਮ ਕੰਪਲੀਟ ਹੋ ਚੁੱਕਿਆ।
ਤਾਂ ਸੈਕੰਡ ਲਿਸਟਾਂ ਜਾਰੀ ਕਰਨੀਆਂ ਚਾਹੀਦੀਆਂ ਡਿਪਾਰਟਮੈਂਟ ਨੂੰ ਅਪ੍ਰੈਲ ਦੇ ਐਂਡ ਤੱਕ। ਸੋ ਇਸ ਸੰਬੰਧ ਵਿੱਚ ਤੁਹਾਨੂੰ ਸੈਕੰਡ ਲਿਸਟ ਦੇ ਐਕਸਪੈਕਟਡ ਕੱਟ ਆਫ ਵੀ ਦੱਸੀ ਜਾਏਗੀ ਛੱਬੀ ਤਰੀਕ ਨੂੰ। ਜੇਕਰ ਸਾਡੇ ਕੋਲ ਜੁਆਇਨਿੰਗ ਡਾਟਾ ਮਿਲਦਾ ਤਾਂ ਪੂਰੀ ਹੀ ਤੁਹਾਨੂੰ ਡਿਟੇਲ ਵਿੱਚ ਕੱਟ ਆਫ ਦੱਸੀ ਜਾਏਗੀ, ਕਿੱਥੇ ਤੱਕ ਰਹਿ ਸਕਦੀ ਹੈ ਜੋ ਲਿਸਟ, ਕਿਉਂਕਿ ਕੈਟਾਗਰੀ 'ਚ ਕਿੰਨੀਆਂ ਸੀਟਾਂ ਫਿਲ ਹੋਈਆਂ ਨਾ ਹਰ ਇੱਕ 'ਚ ਜਾਂ ਕਿੰਨੇ ਡਿਸਟ੍ਰਿਕਟ ਵਾਈਜ਼ ਜੋ ਵੀ ਜੁਆਇਨਿੰਗ ਡਾਟਾ ਹੁੰਦਾ, ਉਸ ਦੀ ਜਾਣਕਾਰੀ ਅਗਰ ਮਿਲਦੀ ਹੈ ਤਾਂ ਤੁਹਾਨੂੰ ਪੂਰੀ ਹੀ ਜੋ ਜਾਣਕਾਰੀ ਦਿੱਤੀ ਜਾਏਗੀ second list expected cut off ਬਾਰੇ। ਸੋ ਇਦਾਂ ਹੀ ਉਨਾਹਠ ਚੁਰਾਨਵੇਂ ਬਾਰੇ ਵੀ ਤੁਹਾਨੂੰ ਦੇਵਾਂਗੇ ਸੈਕੰਡ ਲਿਸਟ ਬਾਰੇ। ਸੋ ਵੀਡੀਓ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਲਓ ਜੀ। ਸੋ ਮਿਲਦੇ ਹਾਂ ਅਗਲੀ ਅਪਡੇਟ ਨਾਲ, ਤਦ ਤੱਕ ਲਈ ਜੀ ਧੰਨਵਾਦ।